ਇੱਥੇ ਕੁੜੀਆਂ ਬੁੜੀਆਂ ਕਿੱਦਾਂ ਦੀਆਂ ਖੁੱਲੇ ਵਾਲ ਛੱਡ ਕੇ ਜੀਨਾਂ ਪਾ ਕੇ ਆਉਂਦੀਆਂ ਨਸ਼ੇ ਕਰਨ, ਆਉਂਦੀਆਂ ਮੋਟਰਸਾਈਕਲਾਂ ਤੇ, ਕਦੀ ਉਸ ਮੋਟਰ ਤੇ, ਕਦੀ ਉਸ ਮੋਟਰ ਤੇ ਪੀ ਪੀ ਕੇ।
ਨਸ਼ੇ ਦੀ ਓਵਰਡੋਜ਼ ਦੇ ਕਾਰਨ ਇੱਕ ਅਠਾਰਾਂ ਸਾਲ ਦੇ ਨੌਜਵਾਨ ਮੁੰਡੇ ਦੀ ਦਰਦਨਾਕ ਮੌਤ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਜਦੋਂ ਉਸ ਦੀ ਡੈੱਡ ਬੋਡੀ ਨੂੰ ਦੇਖਿਆ ਗਿਆ ਤਾਂ ਉਸ ਦੇ ਵਿੱਚ ਨਸ਼ੇ ਦੀ ਸਰਿੰਜ ਲੱਗੀ ਹੋਈ ਸੀ ਤੇ ਨਸ਼ੇ ਦੀ ਓਵਰਡੋਜ਼ ਦੇ ਕਾਰਨ ਹੀ ਉਸ ਦੀ ਮੌਤ ਹੋਈ ਹੈ। ਹਾਲਾਂਕਿ ਉੱਥੇ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਿੰਡ ਦੇ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ ਹੈ, ਔਰਤਾਂ ਤੱਕ ਇੱਥੋਂ ਆ ਕੇ ਨਸ਼ਾ ਲੈ ਕੇ ਜਾ ਰਹੀਆਂ ਨੇ ਅਤੇ ਨਸ਼ੇ ਦਾ ਸੇਵਨ ਕਰ ਰਹੀਆਂ ਨੇ। ਹਾਲਾਂਕਿ ਸਰਕਾਰ ਦੇ ਵੱਲੋਂ ਜਿੱਥੇ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਨਾਂ ਔਰਤਾਂ ਦਾ ਕਹਿਣਾ ਹੈ ਕਿ ਉਸ ਦਾ ਕੋਈ ਵੀ ਫਾਇਦਾ ਉਹਨਾਂ ਦੇ ਪਿੰਡ ਦੇ ਵਿੱਚ ਨਜ਼ਰ ਨਹੀਂ ਆ ਰਿਹਾ ਤੇ ਸ਼ਰੇਆਮ ਦਿਨੋਂ ਦਿਨ ਉਹਨਾਂ ਦੇ ਪਿੰਡ ਦੇ ਵਿੱਚ ਇਹ ਨਸ਼ਾ ਵੱਧਦਾ ਜਾ ਰਿਹਾ, ਜਿਸ ਦੇ ਕਾਰਨ ਇੱਕ ਅਠਾਰਾਂ ਸਾਲ ਦੇ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ ਹੈ। ਹਾਲਾਂਕਿ ਜੋ ਪਿੰਡ ਦੇ ਲੋਕ ਨੇ, ਔਰਤਾਂ ਨੇ, ਉਹਨਾਂ ਦਾ ਕਹਿਣਾ ਹੈ ਕਿ ਇਹ ਨੌਜਵਾਨ ਜਿੱਥੇ ਇਸ ਨੇ ਨਸ਼ਾ ਲੈਣ ਗਿਆ ਸੀ ਉੱਥੇ ਹੀ ਇਸ ਦੀ ਮੌਤ ਹੋਈ ਸੀ ਤੇ ਉਹਨਾਂ ਦੇ ਵੱਲੋਂ ਹੀ ਇਸ ਦੀ ਡੈੱਡ ਬੋਡੀ ਨੂੰ ਚੱਕ ਕੇ ਪਿੰਡ ਦੇ ਸ਼ਰੇਆਮ ਸੜਕ ਦੇ ਉੱਤੇ ਸੁੱਟ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਹੁਣ ਪੁਲਿਸ ਵੀ ਮੌਕੇ ਦੇ ਉੱਤੇ ਪਹੁੰਚੀ ਹੈ ਤੇ ਲਗਾਤਾਰ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਉੱਥੇ ਹੀ ਪਿੰਡ ਦੇ ਸਰਪੰਚ ਦਾ ਕਹਿਣਾ ਹੈ ਕਿ ਕਈ ਵਾਰੀ ਪੁਲਿਸ ਨੂੰ ਸੂਚਨਾ ਦਿੱਤੀ ਗਈ ਕਿ ਕਿਹੜੇ-ਕਿਹੜੇ ਘਰ ਨਸ਼ਾ ਵੇਚਦੇ ਨੇ, ਪਰੰਤੂ ਉਹਨਾਂ ਦੇ ਉੱਤੇ ਕੋਈ ਵੀ ਕਾਰਵਾਈ ਨਹੀਂ ਹੋਈ। ਹਾਲਾਂਕਿ ਜੇਕਰ ਪੁਲਿਸ ਨੇ ਕਾਰਵਾਈ ਕੀਤੀ ਵੀ ਹੈ ਤਾਂ ਉਹ ਮੁੜ ਤੋਂ ਆ ਕੇ ਨਸ਼ਾ ਵੇਚਣ ਲੱਗ ਗਏ ਨੇ, ਜਿਸ ਦੇ ਕਾਰਨ ਆਏ ਦਿਨ ਉਹਨਾਂ ਦੇ ਪਿੰਡ ਦੇ ਵਿੱਚ ਜੋ ਨੌਜਵਾਨ ਨੇ ਉਹ ਨਸ਼ੇ ਦੀ ਦਲਦਲ ਦੇ ਵਿੱਚ ਫਸਦੇ ਜਾ ਰਹੇ ਨੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਜਿੱਥੇ ਇੱਕ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉੱਥੇ ਹੀ ਥਾਂ-ਥਾਂ ਤੇ ਕਾਸੋ ਆਪਰੇਸ਼ਨ ਵੀ ਚਲਾਏ ਜਾ ਰਹੇ ਨੇ, ਲੋਕਾਂ ਦੇ ਘਰਾਂ ਦੀਆਂ ਤਲਾਸ਼ੀਆਂ ਲਈਆਂ ਜਾ ਰਹੀਆਂ ਨੇ, ਪਰ ਜਦੋਂ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਤਾਂ ਉਸ ਤੋਂ ਸਵਾਲੀਆ ਨਿਸ਼ਾਨ ਲੱਗਣੇ ਕਾਫੀ ਜ਼ਿਆਦਾ ਲਾਜ਼ਮੀ ਹੋ ਜਾਂਦੇ ਨੇ, ਕਿਉਂਕਿ ਇੱਕ ਪਾਸੇ ਤਾਂ ਸਰਕਾਰ ਦੇ ਵੱਲੋਂ ਸਖਤਾਈ ਕੀਤੀ ਹੋਈ ਹੈ, ਦੂਜੇ ਪਾਸੇ ਸ਼ਰੇਆਮ ਨਸ਼ਿਆਂ ਦੀ ਓਵਰਡੋਜ਼ ਦੇ ਕਾਰਨ ਹੀ ਨੌਜਵਾਨਾਂ ਦੀ ਮੌਤ ਹੋ ਜਾ ਰਹੀ ਹੈ। ਤਾਂ ਮਾਮਲਾ ਸੁਲਤਾਨਪੁਰ ਤੋਂ ਸਾਹਮਣੇ ਆਇਆ। ਸੁਲਤਾਨਪੁਰ ਲੋਧੀ ਦੇ ਪਿੰਡ ਰਾਮਪੁਰ ਜਗੀਰ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਕਿ ਨਸ਼ੇ ਦੀ ਓਵਰਡੋਜ਼ ਦੇ ਕਾਰਨ ਇੱਕ ਅਠਾਰਾਂ ਸਾਲ ਦੇ ਨੌਜਵਾਨ ਦੀ ਮੌਤ ਹੋ ਗਈ ਹੈ।
ਕੰਮ ਇਹ ਤਾਂ ਕੰਮ ਬਿਲਡਿੰਗ ਦਾ ਕੰਮ ਕਰਦਾ ਸੀ। ਇਹਦਾ ਨਾਮ ਮਾਂ ਵਾ ਨਾ ਪੇ ਆ।
ਹਾਂ,
ਇਹ ਕਿੱਥੋਂ ਦਾ ਰਹਿਣ ਵਾਲਾ ਜੀ?
ਇਹ ਇੱਥੇ ਦਾ ਰਹਿਣ ਵਾਲਾ। ਹਾਂਜੀ, ਅੱਜ ਛੁੱਟੀ ਹੀ ਰਹਿਣ ਵਾਲਾ।
ਅੱਜ ਛੁੱਟੀ ਸੀ ਵਿਚਾਰੇ ਨੂੰ, ਅੱਜ ਹੀ ਇੱਧਰ ਨੂੰ ਆ।
ਤੇ ਇਹ ਕਿੱਥੋਂ ਮਿਲੀ, ਕਿੱਥੋਂ ਡੈੱਡ ਬੋਡੀ?
ਇੱਥੇ ਹੀ ਪਿਆ ਸੀ। ਅਸੀਂ ਕਿਤੇ ਆ ਰਹੇ ਆ, ਅਸੀਂ ਜਦੋਂ ਆ ਰਹੇ ਉਦੋਂ ਤਿੰਨ ਵਜੇ ਦਾ ਟਾਈਮ ਸੀ।
ਅੱਛਾ, ਇੱਥੇ ਪਿਆ। ਹਾਂ,
ਇਹ ਇਦਾਂ ਹੀ ਪਿਆ ਸੀ। ਇਹਨੂੰ ਮੈਂ ਮੈਂ ਖੁਦ ਇਹਨੂੰ ਆਪ ਨੱਪਿਆ ਨੂੰ ਪਿਆ ਵਾ, ਪਰ ਹੈ ਨਹੀਂ ਸੀ ਇਹਦੇ ਵਿੱਚ ਕੁਝ ਵੀ।
ਹਾਂ, ਇਹਦੇ ਕੋਲ ਸਰਿੰਜਾਂ ਸੁੰਜਾਂ ਵੀ ਨਿਕਲੀਆਂ ਕੋਈ?
ਸਿਰਿੰਜ ਦੇ ਵਿੱਚੋਂ ਕੱਢੀ, ਉਹ ਉੱਥੇ ਦਾਗ।
ਹਾਂ, ਤੇ ਇਹ ਪਿੰਡ ਦੇ ਵਿੱਚ ਨਸ਼ਾ ਕੀ ਕੀ ਕਹੋਗੇ ਪਿੰਡ ਬਾਰੇ ਇਸ ਬਾਰੇ?
ਅਸੀਂ ਪਿੰਡ ਤੋਂ ਤਾਂ ਬਹੁਤ ਜ਼ਿਆਦਾ ਅੱਕੇ ਪਏ ਆ।
ਹਾਂ,
ਇੱਥੇ ਕੁੜੀਆਂ ਬੁੜੀਆਂ ਕਿੱਦਾਂ ਦੀਆਂ ਖੁੱਲੇ ਵਾਲ ਛੱਡ ਕੇ ਜੀਨਾਂ ਪਾ ਕੇ ਆਉਂਦੀਆਂ ਨਸ਼ੇ ਕਰਨ, ਆਉਂਦੀਆਂ ਮੋਟਰਸਾਈਕਲਾਂ ਤੇ, ਕਦੀ ਉਸ ਮੋਟਰ ਤੇ, ਕਦੀ ਉਸ ਮੋਟਰ ਤੇ ਪੀ ਪੀ ਕੇ।
ਇਹ ਮੋਟਰਾਂ ਤੋਂ ਨਸ਼ਾ ਮਿਲਦਾ ਹੈ?
ਨਸ਼ਾ ਲਿਆਉਂਦੇ ਇਹਨਾਂ ਦੇ ਘਰਾਂ ਚੋਂ,
ਲੈ ਕੇ ਘਰਾਂ ਚੋਂ ਜਾਂਦੇ ਉੱਥੇ।
ਹਾਂ। ਇਹ ਇਹ ਕਿਹੜੇ ਘਰ ਹੈ ਜੀ ਇੱਥੇ ਨਸ਼ਾ ਵਿਕਦਾ ਕੁਝ?
ਭੱਜਦੇ ਐ ਨੂੰ।
ਇਹ ਆ ਸਾਰੇ ਚਿੱਟੇ ਵਾਲੇ ਹੀ ਆ ਜੀ। ਅਸੀਂ ਕਿਹਨੂੰ, ਅਸੀਂ ਪੁਲਿਸ ਨੂੰ ਬਥੇਰਾ ਰੋਈਦਾ, ਪੁਲਿਸ ਰਲੀ ਹੋਈ ਆ ਇਹਨਾਂ ਨਾਲ।
ਤੇ ਤੁਸੀਂ ਕਦੀ ਪੁਲਿਸ ਨੂੰ ਨਹੀਂ ਦੱਸਿਆ?
ਜੇ ਇਹਨੇ ਚਿੱਟਾ ਲਾਉਣਾ ਸੀ ਤੇ ਜਿੱਥੋਂ ਲਿਆਉਣਾ ਸੀ ਇਹਨੇ ਉੱਥੋਂ ਲੁੱਕ ਕੇ ਹੀ ਲਾਉਣਾ ਸੀ,
ਉਹਦੇ ਘਰ ਬਹਿ ਕੇ ਲਾਉਂਦੇ।
ਹਾਂ
ਇੱਥੇ ਥੋੜੇ ਸਾਹਮਣੇ ਪੱਧਰੇ ਲਾਉਣਾ ਸੀ।
ਹਾਂ।
ਇੱਥੇ ਕੋਈ ਸਿੱਟ ਕੇ ਗਿਆ ਇਹਨੂੰ ਮਾਰ ਕੇ।
ਤੇ ਇਹ ਜਿਹੜੇ ਪਿੰਡ ਦੇ ਸਰਪੰਚ ਆ, ਇਹਨਾਂ ਨੂੰ ਕਦੀ ਨਹੀਂ ਦੱਸਿਆ ਕਿ ਇੱਥੇ ਨਸ਼ਾ ਵਿਕ ਰਿਹਾ?
ਮਰੇ ਨੂੰ।
ਸਰਪੰਚ ਨੂੰ ਬਥੇਰਾ, ਸਰਪੰਚ ਨੇ
ਹਾਂ
ਸਰਪੰਚ ਨੂੰ ਬਹੁਤ ਕੁਝ ਦੱਸਿਆ, ਸਰਪੰਚ ਦੀ ਵਿਚਾਰੇ ਦੀ ਕੌਣ ਸੁਣਦਾ?
ਹਾਂ, ਹੁਣ ਮੰਗ ਕੀ ਕਰਦੇ ਹੋ?
ਕੌਣ ਸੁਣਦਾ?
ਕੋਈ ਨਹੀਂ ਸੁਣਦਾ। ਅਸੀਂ ਮੰਗ ਇਹੋ ਹੀ ਕਰਦੇ ਵੀ ਸਾਡੇ ਪਿੰਡਾਂ ਦੇ ਵਿੱਚ ਚਿੱਟਾ ਮੁੱਕ ਜੇ, ਸਾਡੇ ਪੁੱਤ ਮਰਦੇ ਜਾਂਦੇ ਆ।
ਹਾਂ ਹਾਂ
ਪੁੱਤ ਹੋਣਗੇ ਤੇ ਮਾਵਾਂ ਜੀਣਗੀਆਂ।
ਜਿਨ੍ਹਾਂ ਦਾ ਮਿਹਨਤਾਂ ਨਾਲ ਬਣਾਈਆਂ ਤੇ ਉਹਨਾਂ ਦੀਆਂ ਕੋਠੀਆਂ ਢਹਿ ਗਈਆਂ, ਤੇ ਜਿਨ੍ਹਾਂ ਦੀਆਂ ਚਿੱਟਿਆਂ ਨਾਲ ਬਣੀਆਂ ਤੇ ਉਹਨਾਂ ਦੀਆਂ ਕੋਠੀਆਂ ਖੜੀਆਂ।
ਜੇ ਪੋਤੀ ਨਾ ਹੋਏ ਤੇ ਮਾਵਾਂ ਨੇ ਰੋਟੀਆਂ ਕਾਹਦੀਆਂ ਪਕਾਉਣੀਆਂ, ਕਿਹਨਾਂ ਦੀਆਂ ਪਕਾਉਣੀਆਂ?
ਸਰਕਾਰ ਦੀ ਜਿਹੜੀ ਮੁਹਿੰਮ ਚਲਾਈ ਗਈ ਯੁੱਧ ਨਸ਼ਾ ਵਿਰੁੱਧ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਪੁਲਿਸ ਨੇ ਪੈਸੇ ਲੈ ਕੇ ਤੇ ਚੁਕਾ ਦੇਣਾ।
ਅਸੀਂ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਦੇਖਦੇ ਹਾਂ। ਅਸੀਂ ਨਹੀਂ ਇਹਨਾਂ ਨੂੰ ਚੰਗਾ ਸਮਝਦੇ ਕਿ ਇਹ ਆਪਦੇ ਬੱਚਿਆਂ ਦੇ ਢਿੱਡ ਪਾਲਦੇ ਆ, ਲੋਕਾਂ ਦੇ ਬੱਚਿਆਂ ਨੂੰ ਮਾਰਦੇ ਆ।
ਬਹੁਤ ਮਰੇ ਸਾਡੇ, ਪੰਜ ਛੇ ਮੁੰਡੇ ਮਰ ਗਏ।
ਨਹੀਂ, ਪਰ ਸਰਕਾਰ ਨੇ ਤਾਂ ਕਿਹਾ ਹੋਇਆ ਕਿ ਜਿਹੜੇ ਪਿੰਡ ਦੇ ਵਿੱਚ ਨਸ਼ਾ ਵਿਕਦਾ ਵਾ ਉਹ ਸਾਨੂੰ ਦੱਸੋ।
ਇਹ ਨਹੀਂ ਡਰਦੇ, ਇਹ ਨਹੀਂ ਡਰਦੇ, ਕਿਸੇ ਤੋਂ
ਉਹਨਾਂ ਨੇ ਉਹਨਾਂ ਨੇ ਆਪਣੇ ਉਹਨਾਂ ਨੇ ਹੈਲਪ
ਇਹ ਸਾਨੂੰ ਨਹੀਂ ਪਤਾ ਇਹ ਅਗਲੇ ਬੰਨੇ ਕੀ ਦੱਸ ਦਿੰਦੇ ਆ।
ਡਰਦੇ ਨਹੀਂ।
ਉਹਨਾਂ ਨੇ ਹੈਲਪਲਾਈਨ ਨੰਬਰ ਜਿਹੜੇ ਉਹ ਵੀ ਜਾਰੀ ਕੀਤੇ ਹੋਏ ਕਿ ਸਾਨੂੰ ਗੁਪਤ ਜਿਹੜਾ ਦੱਸਿਆ ਜਾਵੇ।
ਬਹੁਤ ਕੁਛ ਕੀਤਾ ਇਹਨਾਂ ਨੇ।
ਮੈਂ ਸੁਖਵਿੰਦਰ ਸਿੰਘ ਸੋਢੀ, ਸਰਪੰਚ ਨਵਾਂ ਪਿੰਡ ਭੱਠੇ।
ਸਰਪੰਚ ਸਾਹਿਬ, ਅੱਜ ਜਿਹੜੀ ਮੌਤ ਹੋਈ ਆ, ਕੀ ਇਸ ਮੁੰਡੇ ਦਾ ਨਾਮ ਆ ਤੇ ਕਿੰਨੀ ਇਹਦੀ ਉਮਰ ਸੀ?
ਇਸ ਦਾ ਨਾਂ ਜੀ ਲਵਪ੍ਰੀਤ ਤੇ ਸਾਨੂੰ ਫਿਰ ਦਾ ਦਾਰੀ ਸੀਗਾ ਜੀ। ਇਹਦੀ ਉਮਰ ਕੁਛ ਵੀ ਨਹੀਂ ਹਜੇ, ਅਠਾਰਾਂ ਤੋਂ ਵੀਹ ਸਾਲ। ਇਹ ਤੇ ਯਾਰ ਇਹ ਕੋਈ ਪਹਿਲੀ ਵਾਰੀ ਥੋੜ੍ਹਾ ਇਹ ਕੰਮ ਹੋਇਆ ਵਾ। ਸਾਡੇ ਪਿੰਡ ਵਿੱਚ ਤਾਂ ਮੇਰੇ ਖਿਆਲ ਪੰਦਰਾਂ ਤੋਂ ਵੀਹ ਦਿਨ ਹੀ ਪੈਂਦੇ ਹੈਗੇ, ਜਿਹੜੇ ਕੀ ਆ ਰਾਜ ਸਿੱਖਾਂ ਦੇ ਡੇਰੇ ਆ, ਉਹ ਨਸ਼ੇ ਦਾ ਕੰਮ ਕਰਦੇ ਆ, ਬੇਸਦਾ ਕਰਦੇ ਆ, ਜਿਹੜੇ ਕਿ ਅਸੀਂ ਪੁਲਿਸ ਨੂੰ ਵੀ ਬਹੁਤ ਵਾਰੀ ਕੰਪਲੇਂਟਾਂ ਦਿੱਤੀਆਂ। ਲੇਕਿਨ ਚਲੋ ਆ ਸਰਕਾਰ ਨੇ ਵੀ ਇੱਕ ਮੁਹਿੰਮ ਕੀਤੀ ਆ ਸ਼ੁਰੂ, ਕਹਿੰਦੇ ਆ ਵੀ ਨਸ਼ੇ ਦਾ ਘਟਿਆ ਵਾ, ਪਰ ਸਾਡੇ ਮੁਤਾਬਿਕ ਤਾਂ
ਤੇ ਇਸ ਮੁੰਡੇ ਦੀ ਜਿਹੜੀ ਮੌਤ ਆ, ਉਹ ਕਿਸ ਤਰ੍ਹਾਂ ਹੋਈ ਹੈ?
ਇੰਜੈਕਸ਼ਨ ਨਾਲ, ਓਵਰਡੋਜ਼ ਨਾਲ ਹੀ।
ਓਵਰਡੋਜ਼ ਨਾਲ ਹੋਈ ਹੈ? ਓਵਰਡੋਜ਼ ਨਾਲ ਹੋਈ ਹੈ।
ਹੂੰ, ਤੁਹਾਡੇ ਸਾਹਮਣੇ ਦੇਖੋ, ਉਹਦੇ ਕੋਲ ਸਿਰਿੰਜ ਪਈ ਹੈ, ਓਵਰਡੋਜ਼ ਨਾਲ ਹੀ ਹੋਈ ਹੈ।
ਸਰਕਾਰ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾ ਰਹੀ ਹੈ, ਇਸ ਮੁਹਿੰਮ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਦੇਖੋ ਜੀ, ਸਾਡੇ ਪਿੰਡ ਦਾ ਤਾਂ ਕੁਛ ਨਹੀਂ ਐ, ਮੈਂ ਤੁਹਾਨੂੰ ਕਹਿ ਦਾਂ, ਸਾਡੇ ਪਿੰਡ ਤਾਂ ਅੱਗੇ ਨਾਲੋਂ ਵਧਿਆ ਵਾ, ਘਟਿਆ ਨਹੀਂ ਗਾ।
ਸਰਪੰਚ ਸਾਹਿਬ, ਤੁਸੀਂ ਤੁਸੀਂ ਮੁਖੀ ਹੋ ਪਿੰਡ ਦੇ, ਕੀ ਪੁਲਿਸ ਨੂੰ ਕੋਈ ਅੱਜ ਤੱਕ ਸ਼ਿਕਾਇਤ, ਕੋਈ ਪੁਲਿਸ ਪ੍ਰਸ਼ਾਸਨ ਨੂੰ ਜਾਂ ਕਿਸੇ ਤੱਕ ਪਹੁੰਚ ਕੀਤੀ ਵੀ ਨਸ਼ਾ ਬਹੁਤ ਜ਼ਿਆਦਾ ਵਾ?
ਇੱਕ ਫੜਦੇ ਤਾਂ ਦੋ ਚਾਰ ਹੋਰ ਪਿੱਛੇ ਉੱਠ ਪੈਂਦੇ ਆ।
ਬਹੁਤ ਜੀ, ਬਹੁਤ ਵਾਰੀ ਅਸੀਂ ਸਾਰੀ ਪੰਚਾਇਤ ਨੇ ਐਸਐਸਪੀ ਸਾਹਿਬ ਦੇ ਪੇਸ਼ ਹੋਏ ਆ, ਠੀਕ ਹੈ ਜੀ। ਇੱਥੇ ਸਾਡੇ ਕੋਤਵਾਲੀ ਥਾਣਾ ਪੈਂਦਾ, ਉੱਥੇ ਵੀ ਐਸਐਚਓ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਸੀ ਕਿ ਸਾਡੇ ਪਿੰਡ ਦਾ ਬਹੁਤ ਜ਼ਿਆਦਾ ਮਾਹੌਲ ਖਰਾਬ ਆ, ਜਿਹੜਾ ਕਿ
ਤੁਸੀਂ ਮੰਨਦੇ ਹੋ ਇਸ ਗੱਲ ਨੂੰ ਕਿ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ?
ਤੇ ਪੁਲਿਸ ਚਲੋ ਚੱਕੀ ਵੀ ਜਾਂਦੀ ਆ ਜੀ, ਕਾਫੀ ਪਰਚੇ ਕੀਤੇ ਵੀ ਆ, ਤੇ ਗਾਂਹ ਤੋਂ ਗਾਂਹ ਨਵੇਂ ਜਿੱਦਾਂ ਕਹਿ ਦਈਏ ਉੱਠੀ ਵੀ ਜਾਂਦੇ ਬੰਦੇ।
ਦੋ ਚੱਕਦੇ ਤੇ ਪੰਜ ਬੰਦੇ ਉਦਾਂ ਗਾਂਹ ਫੇਰ ਵੇਚਣ ਦੇ ਪਿੱਛੇ ਉੱਠ ਪੈਂਦੇ ਆ ਵੇਚਣ ਵਾਲੇ। ਕੀ ਕਰੂਗੇ?
ਕੀ ਮੰਗ ਕਰਦੇ ਹੋ ਸਰਕਾਰ ਦੇ ਕੋਲੋਂ ਵੀ ਕਿਸ ਤਰ੍ਹਾਂ ਇਹਦਾ ਹੱਲ ਹੋਣਾ ਚਾਹੀਦਾ?
ਅਸੀਂ ਕਹਿੰਦੇ ਇੱਥੇ ਇੱਕ ਨਾਕਾ ਪੁਲਿਸ ਦਾ ਲਾਇਆ ਜਾਵੇ ਸਪੈਸ਼ਲ, ਤੇ ਜਿਹੜੇ ਆਉਂਦੇ ਵੀ ਉਹਨਾਂ ਨੂੰ ਕੋ- ਚੱਕ ਕੇ ਅੰਦਰ ਲਾਈਏ, ਉਹਦੇ ਲੈਣ ਉਹਦੇ ਚੱਕ ਕੇ ਅੰਦਰ ਕਰਨ।
ਰੋਜ਼ ਮੌਤਾਂ ਹੋ ਰਹੀਆਂ, ਪੰਦਰਾਂ ਦਿਨ ਪਹਿਲੇ ਵੀ ਜਿਹੜੀ ਮੌਤ ਹੋਈ ਆ ਟੀਕਾ ਲੱਗਣ ਦੇ ਨਾਲ ਨਸ਼ੇ।
ਮੈਂ ਸਰ ਹੁਣ ਮੌਕੇ ਤੇ ਪਹੁੰਚਿਆ ਵਾਂ, ਮੌਕੇ ਤੇ ਪਹੁੰਚਿਆ, ਇਨਫੋਰਮੇਸ਼ਨ ਮਿਲੀ, ਮੌਕੇ ਤੇ ਪਹੁੰਚਿਆ। ਡੈੱਡ ਬੋਡੀ ਉੱਤੇ ਲੈ ਕੇ ਜਾਣੇ, ਇਹ ਪਿੰਡ ਵਾਲੇ ਰੁਕਾਵਟ ਪਾਉਂਦੇ ਪਏ ਵਿੱਚ।
ਕਿਉਂ, ਕਾਰਨ ਕੀ ਹੈ ਰੁਕਾਵਟ ਪਾਉਣ ਲਈ, ਕਿਉਂ ਪਾ ਰਹੇ?
ਕਿੱਦਾਂ? ਇਹ ਰਿਸ਼ਤੇਦਾਰ ਜਿੱਦਾਂ ਮਤਲਬ ਜਜ਼ਬਾਤੀ ਹੋ ਜਾਂਦੇ, ਉਹ ਗੱਲ ਕਰਦੇ।
ਨਹੀਂ, ਜਜ਼ਬਾਤੀ ਨਹੀਂ, ਉਹਨਾਂ ਦਾ ਕਹਿਣਾ ਕਿ ਇੱਥੇ ਨਸ਼ਾ ਜਿਹੜਾ ਵਾ ਖੁੱਲ੍ਹੇਆਮ ਵਿਕਦਾ ਵਾ, ਪੁਲਿਸ ਕਾਰਵਾਈ ਨਹੀਂ ਕਰਦੀ।
ਨਹੀਂ, ਨਾ ਕਰਨ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ। ਬਸ ਠੀਕ ਹੈ, ਬਾਅਦ ਚ ਗੱਲ ਬਾਅਦ ਚ ਗੱਲ ਕਰ, ਮੈਨੂੰ ਆਪਣਾ ਕੰਮ ਕਰ ਲੈਣ ਦਿਓ।